ਨਾ ਪਾ ਇਹ ਵੀਡੀਓ, ਰਹਿਣ ਦੇ। ਮਾਰੋ ਦਾ ਹੀ ਪਾਣੀ ਕੀ ਉਹਦਾ ਬਿਜਲੀ ਵੀ ਬਾਜੇ, ਬੰਦ ਕਰਾਉਣ ਦੀ ਕੀ ਲੋੜ ਹੈ ਯਾਰ? ਪਾਣੀ ਤਾਂ ਪਾਓ।
ਤਸਵੀਰਾਂ ਫਿਰੋਜ਼ਪੁਰ ਦੀਆਂ ਨੇ, ਜਿੱਥੇ ਇੱਕ ਪੇਂਟ ਦੀ ਵੱਡੀ ਦੁਕਾਨ ਨੂੰ ਅੱਗ ਲੱਗੀ ਹੈ। ਅੱਗ ਦੇ ਭਾਂਬੜ ਮਚੇ ਹੋਏ ਸਾਫ਼ ਦਿਖਾਈ ਦੇ ਰਹੇ ਨੇ। ਫਿਰੋਜ਼ਪੁਰ ਦੇ ਮੱਖੂ ਗੇਟ ਦੇ ਕੋਲ ਇਹ ਵੱਡੀ ਪੇਂਟ ਦੀ ਦੁਕਾਨ ਹੈ, ਜੋ ਐਤਵਾਰ ਹੋਣ ਦੇ ਚਲਦਿਆਂ ਬੰਦ ਸੀ, ਪਰ ਜਿਵੇਂ ਹੀ ਇਸ ਦੁਕਾਨ ਦੇ ਵਿੱਚੋਂ ਨਿਕਲਦਾ ਧੂੰਆਂ ਆਸ-ਪਾਸ ਦੇ ਲੋਕ ਦੇਖਦੇ ਨੇ ਤਾਂ ਤੁਰੰਤ ਦੁਕਾਨ ਦੇ ਮਾਲਕ ਨੂੰ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ। ਦੁਕਾਨ ਦਾ ਮਾਲਕ ਜਿਵੇਂ ਹੀ ਮੌਕੇ ਤੇ ਪਹੁੰਚਦਾ ਹੈ ਤਾਂ ਦੇਖ ਕੇ ਉਸ ਦੇ ਹੋਸ਼ ਉੱਡ ਜਾਂਦੇ ਨੇ, ਕਿਉਂਕਿ ਦੁਕਾਨ ਦੇ ਅੰਦਰ ਅੱਗ ਦੇ ਭਾਂਬੜ ਮਚੇ ਹੋਏ ਸੀ, ਜਿਸ ਤੋਂ ਬਾਅਦ ਫਾਇਰ ਬ੍ਰਿਗੇਡ ਨੂੰ ਸੂਚਨਾ ਦਿੱਤੀ ਜਾਂਦੀ ਹੈ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਟੀਮਾਂ ਪਹੁੰਚੀਆਂ ਨੇ, ਜਿਨ੍ਹਾਂ ਦੇ ਵੱਲੋਂ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਗਈ, ਪਰ ਜਦੋਂ ਤੱਕ ਅੱਗ ਤੇ ਕਾਬੂ ਪਾਇਆ ਗਿਆ ਉਦੋਂ ਤੱਕ ਕਾਫੀ ਨੁਕਸਾਨ ਦੁਕਾਨ ਦਾ ਹੋ ਚੁੱਕਿਆ ਸੀ। ਦੁਕਾਨ ਦੇ ਮਾਲਿਕ ਨੇ ਦੱਸਿਆ ਕਿ ਉਸ ਦਾ ਕਰੀਬ ਇੱਕ ਕਰੋੜ ਦਾ ਨੁਕਸਾਨ ਹੋ ਚੁੱਕਿਆ ਹੈ, ਜਦਕਿ ਦੂਸਰੇ ਪਾਸੇ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ।
ਨਾ ਪਾ ਇਹ ਵੀਡੀਓ, ਰਹਿਣ ਦੇ। ਮਾਰੋ ਦਾ ਹੀ ਪਾਣੀ ਕੀ ਉਹਦਾ ਬਿਜਲੀ ਵੀ ਬਾਜੇ, ਬੰਦ ਕਰਾਉਣ ਦੀ ਕੀ ਲੋੜ ਹੈ ਯਾਰ? ਪਾਣੀ ਤਾਂ ਪਾਓ।
ਚੱਲ ਹੋਈ ਦੁਕਾਨ ਦੁਕਾਨ
ਸ਼ੋਰਟ ਸਰਕਟ ਹੀ ਹੋਇਆ ਸਰ।
ਕਿੰਨਾ ਕੁ- ਕਿੰਨਾ ਕੁ ਨੁਕਸਾਨ ਹੋ ਗਿਆ ਭਾਜੀ?
ਕਰੋੜ ਡੇਢ ਕਰੋੜ ਹੋਇਆ ਜੀ, ਕਰੋੜ ਤੋਂ ਵੱਧ ਹੀ ਹੋਇਆ।
ਕਿਸ ਕੀ ਨਾਂ ਸੀ ਦੁਕਾਨ ਦਾ ਤੁਹਾਡੀ?
Sir, Rahul paint store.
ਕਾ- ਕਾਹਦੀ ਦੁਕਾਨ ਸੀ ਤੁਹਾਡੀ?
ਸਰ, ਸਾਰਾ ਸਮਾਨ ਮਿਲਦਾ ਇਸ ਪੇਂਟ ਦਾ, ਸੈਂਟਰੀ ਦਾ ਸਾਰਾ ਸਮਾਨ ਸਰ, ਸਾਰਾ ਸਾਰਾ ਕੁਝ ਮਿਲਦਾ ਜੀ।
ਸੈਂਟਰੀ ਦੀ, ਪੇਂਟ
ਉਹਦੀ ਵਜ੍ਹਾ ਨਾਲ ਸਰ ਦੁਕਾਨ 'ਚ ਅੱਗ ਲੱਗ ਗਈ, ਸਾਰਾ ਮਾਲ ਰਾਖ ਰਾਖ ਹੋ ਗਿਆ ਸਰ, ਤੁਹਾਡੇ ਸਾਹਮਣੇ ਤੁਸੀਂ ਵੇਖ ਸਕਦੇ ਹੋ।
ਜਿਸ ਤਰ੍ਹਾਂ ਦੀ
ਸਰ ਕਾ
ਸਰ, ਨੁਕਸਾਨ ਤਾਂ ਸਰ ਡੇਢ ਕਰੋੜ ਤੋਂ ਵੀ ਉੱਤੇ ਹੋ ਗਿਆ ਜੀ, ਇੰਨਾ ਮਾਲ ਸੀਗਾ ਮੇਰਾ ਅੰਦਰ।
ਕਾ- ਕਾਹਦੀ ਦੁਕਾਨ ਸੀ ਸਰ?
ਸਰ, ਪੇਂਟ ਦੀ, ਸੈਂਟਰੀ ਦਾ ਸਾਰਾ ਸਮਾਨ ਟੋਟਲੀ ਸਾਡੀ ਦੁਕਾਨ ਤੋਂ ਮਿਲਦਾ ਹੈ।
ਜਿਸ ਤਰ੍ਹਾਂ ਦੇਖਿਆ ਕਿ ਕੁਝ ਬਚਿਆ ਨਹੀਂ ਲੱਗ ਰਿਹਾ।
ਕੁਝ ਵੀ ਨਹੀਂ ਬਚਿਆ ਜੀ, ਸਾਰਾ ਮਾਲ ਸੜ ਕੇ ਰਾਖ ਹੋ ਗਿਆ ਸਰ ਜੀ।
ਇਹ ਕਿਹੜੀ ਜਗ੍ਹਾ ਹੈ ਜੀ?
ਮਹੂ ਗੇਟ ਜੀ।
ਅੰਦਰੂਨ ਮਖੂ ਗੇਟ।
ਤੁਹਾਡੀ ਆਪਦੀ ਦੁਕਾਨ ਹੈ?
ਆਪਣੀ ਦੁਕਾਨ ਹੈ ਜੀ।
ਇਹ ਦੁਕਾਨ ਦਾ ਕੀ ਨਾਮ ਸੀ ਜੀ?
Rahul paint and sanitary store.
ਘਰ ਦੇ ਵਿੱਚ ਹੀ ਇਹਨਾਂ ਦੀ ਰਿਹਾਇਸ਼ ਹੈ।
ਹਾਂਜੀ ਸਰ, ਅਜੇ ਤਾਂ ਦੇਖ ਰਹੇ ਨੇ ਜੀ, ਅੱਗ ਹੈਗੀ ਅਜੇ ਵੀ। ਕੱਲੀ ਥੱਲੇ ਹੀ ਅੱਗ ਲੱਗੀ? ਨਹੀਂ ਸਰ, ਸਾਰੀ ਬਿਲਡਿੰਗ ਉੱਪਰ ਤੱਕ ਲੱਗ ਗਈ ਸਰ ਅੱਗ।
ਕਿੰਨੀਆਂ ਗੱਡੀਆਂ ਆਈਆਂ ਜੀ?
ਸਰ, ਤਿੰਨ ਗੱਡੀਆਂ, ਚਾਰ ਪੰਜ ਗੱਡੀਆਂ ਆ ਗਈਆਂ ਨੇ ਹੁਣ। ਤਿੰਨ ਗੱਡੀਆਂ ਤਾਂ ਖਾਲੀ ਹੋ ਗਈਆਂ, ਹੋਰ ਦੋ ਹੋਰ ਆਈਆਂ ਨੇ ਜੀ।
ਮੱਖੂ ਗੇਟ ਦੇ ਵਿੱਚ ਹੀ ਵਪਾਰ ਹੈ, ਦੁਕਾਨ ਹੈ ਔਰ ਜਿਸ ਸਥਿਤੀ ਦੀ ਅੱਗ ਦੀ ਸਥਿਤੀ ਸੀ ਨਾ ਜੀ, ਜੋ ਇਹ ਫਾਇਰ ਬ੍ਰਿਗੇਡ ਦਾ ਅਸੀਂ ਬੜਾ ਧੰਨਵਾਦ ਕਰਦੇ ਹਾਂ, ਸਾਰਾ ਸਮੁੱਚਾ ਮੱਖੂ ਗੇਟ, ਕਿ ਜੋ ਇਹ ਮੌਕੇ ਤੇ ਆ ਕੇ ਸਥਿਤੀ ਨੂੰ ਇਹਨੇ ਅੱਗ ਦੀ ਲਪਟਾਂ ਨੂੰ ਕੰਟਰੋਲ ਪਾ ਲਿਆ ਔਰ ਆਪਣੀ ਜਾਨ ਜੋਖਿਮ ਤੇ ਪਾ ਕੇ ਵੀ ਅੰਦਰ ਵੜ ਕੇ ਸਾਰਾ ਕੰਟਰੋਲ ਕੀਤਾ ਹੈ। ਜੇ ਨਾ ਕਰਦੇ, ਜੇ ਨਾ ਹੁੰਦੀ, ਇੱਕ ਦੋ ਮਿੰਟਾਂ ਬਾਅਦ ਲੱਗਦਾ ਮੱਖੂ ਗੇਟ ਹੀ ਸਾਰਾ ਸੁਆਹ ਹੋ ਜਾਣਾ ਸੀ, ਕਿਉਂਕਿ ਸਾਰਾ ਸਮਾਨ ਅੰਦਰ ਜਵਲਨਸ਼ੀਲ ਸੀਗਾ, ਪਲਾਸਟਿਕ ਸੀਗਾ, ਬਰੂਦ ਸੀਗਾ, ਸਾਰਾ ਅੰਦਰ ਕੈਮੀਕਲ ਸੀਗਾ, ਜੋ ਬੁਰਾ ਹਾਲ ਸੀਗਾ।
ਕੀ ਕਾਰਨ ਕੀ ਅੱਗ ਲੱਗਣ ਦਾ ਜੀ?
ਇਹ ਤਾਂ ਪ੍ਰਮਾਤਮਾ ਹੀ ਕੀ ਕਹਿ ਸਕਦਾ ਜੀ, ਇਹਨਾਂ ਨੂੰ ਪਤਾ ਹੈ ਕਿ ਸ਼ੋਰਟ ਸਰਕਟ ਹੈ ਕੀ ਹੈ, ਕੁਝ ਵੀ ਹੋ ਸਕਦਾ। ਇਹ ਤਾਂ ਬੰਦ ਕਰਕੇ ਚਲੇ ਗਏ ਸੀਗੇ। ਇਹ ਤਾਂ ਪਤਾ ਲੱਗਾ, ਆਂਢ ਗੁਆਂਢ ਨੇ ਦੱਸਿਆ ਕਿ ਆਹ ਸਥਿਤੀ ਬਣੀ ਹੈ। ਤੇ ਸਾਡਾ ਇੱਕ ਹੋਰ ਹੈ ਕਿ ਫਾਇਰ ਬ੍ਰਿਗੇਡ ਹਲੇ ਤੱਕ ਸਾਡੀ ਖਲੋਤੀ ਰਵੇ ਜਦੋਂ ਤੱਕ ਇਹ ਬਿਲਕੁਲ ਸ਼ਾਂਤ ਨਹੀਂ ਹੋ ਜਾਂਦਾ ਕੰਮ। ਸਾਨੂੰ ਇਹ ਰਿਕੁਐਸਟ ਹੈ ਫਾਇਰ ਬ੍ਰਿਗੇਡ ਵਾਲਿਆਂ ਨੂੰ, ਇੱਕ ਮਸ਼ੀਨ ਇੱਥੇ ਖਲੋਤੀ ਰਵੇ ਬਸ।
ਕਿੰਨਾ ਕੁ ਨੁਕਸਾਨ ਦੱਸਦੇ ਤੁਸੀਂ?
ਇਹ ਤਾਂ ਪ੍ਰਮਾਤਮਾ ਨੂੰ ਅੰਦਰ, ਆਪਾਂ ਕੀ ਕਹਿ ਸਕਦੇ ਭਾਈ, ਇਹ ਤਾਂ ਦੁਕਾਨ ਇਹਨਾਂ ਦੀ, ਇਹਨਾਂ ਨੂੰ ਪਤਾ।